ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਉਧਰ ਤੁਹਾਨੂੰ ਮੱਝਾਂ ਦੀ ਵੀਡੀਓ ਵਿਖਾਤੀ ਆ ਤੇ ਇੱਧਰ ਤੁਹਾਨੂੰ ਦੋ ਗਊਆਂ ਦੀ ਵੀਡੀਓ ਭਾਊ ਸੁਖਦੇਵ ਕੋਲੇ ਵਿਖਾਉਣੇ ਆ। ਬਿਲਕੁਲ ਤਾਜ਼ੀ ਸੂਈ ਆ, ਇਹਦਾ ਲੇਖਾ ਜੋਖਾ ਪੁੱਛਦੇ ਆ। ਭਾਊ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾ ਫੂਲਾ ਸਿਆਂ?
ਵਧੀਆ ਵੀਰ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ? ਐਡਰੈਸ ਦੇ ਦਈਏ?
ਐਡਰੈਸ ਹੈਗਾ ਆਪਣਾ ਵੀਰ ਜੀ ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਪਿੰਡ ਵਲਟੋਹਾ ਆਪਣਾ।
ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਨਾਂ ਮੇਰਾ ਫੂਲਾ ਤੇ ਇਹਦਾ ਸੁਖਦੇਵ, ਐ ਕਹਿ ਦੇ।
ਸੁਖਦੇਵ ਸਿੰਘ। ਚਾਚੇ ਦਾ।
ਕਿਉਂ ਭਾਊ ਜੀ, ਨੰਬਰ ਦੇਣੇ ਆ ਕਿ ਨਹੀਂ?
ਨੰਬਰ 8872880566, 8196844032।
ਇਹ ਤੇ ਕਰੇ ਸੰਪਰਕ।
ਹਾਂ ਜੀ।
ਉਧਰ ਪੰਜ ਮਈਆਂ ਵਿਖਾਤੀਆਂ।
ਪੰਜ ਮਈਆਂ, ਮਹੀਂ ਤਾਂ ਜ਼ਿਆਦੀਆਂ ਵੇਚ ਗਈਆਂ।
ਵੇਚ ਗਈਆਂ।
ਤੇ ਇਹਦਾ ਕੀ ਹਿਸਾਬ ਆ ਗਊ ਤਾਜੀ?
ਇਹ ਪਹਿਲਾ ਸੂਆ ਇਹ ਸਾਹੀਵਾਲ ਜੀ ਜੇ।
ਕ੍ਰਾਸ ਆ ਗਈ।
ਕ੍ਰਾਸ ਹੈ ਤੇ ਬੜੀ ਚੋਣ ਚਾਣ ਚੰਗੀ ਆ।
ਠੀਕ ਆ, ਥਣ ਬਹੁਤ ਚੰਗਾ।
ਆਹ, ਚਵਾਈ ਬੜੀ।
ਮਗਰ ਵੱਛੀ?
ਮਗਰ ਵੱਛੀ, ਰਾਤ ਦੀ ਸੂਈ।
ਕੱਢ ਫੂਲਾ ਸਿਆਂ ਬਾਹਰ, ਜੇਰ ਜੂਰ ਪੈ ਗਈ?
ਐਨ ਓਕੇ ਸਾਰਾ ਕੁਝ।
ਠੀਕ ਆ। ਹੁਣ ਇਹਦੇ ਕੋਲੇ ਬੌਲਾ ਕੀ ਦੁੱਧ ਮੰਨੇ?
8-9 ਕਿਲੋ, ਕੋਈ 10 ਗਿਣ ਲੇ, 9 ਗਿਣ ਲੇ, ਇੰਨਾ ਕੁ ਹੋਊਗਾ।
ਠੀਕ ਆ। ਵੰਗਾ ਲਾਉਂਦੇ ਕਿ ਉਵੇਂ ਹੀ?
ਨਾ ਨਾ, ਉਤਰਾ ਹੀ। ਇੱਥੇ ਨੇ ਵੱਛੀ ਲਾ ਦੇਣੀ, ਹਿਲਣੀ ਨਹੀਂ ਤੇ ਥੋੜੀ ਸੂਸਾ ਚਾਹੀ, ਵੱਛੀ ਬੜੀ ਚੰਗੀ।
ਠੀਕ ਆ। ਵੇਖੀਂ ਪੁੱਤ ਓਏ। ਸੰਭਾਲੀ ਘੱਟ ਆ, ਵਹਿੜ ਚੰਗੀ ਸੀ।
ਹਾਂਜੀ।
ਇਹ ਸਾਰਾ ਸਿਆਲ ਕੁਲਦੀਪ ਸਿੰਘ ਨਾਲੇ ਨੇ ਦੁੱਧ ਦਿੱਤੀ ਜਾਣਾ, ਨਾਲੇ ਨੇ ਗਾਂ ਬਣ ਜਾਣਾ।
ਨਾਲੇ ਉਹ ਵੱਛੀ ਚੰਗੀ ਮਗਰ।
ਆ ਮਗਰ ਵੱਛੀ ਚੰਗੀ।
ਠੀਕ ਆ।
ਵੱਛੀ ਸੀਲ ਠੰਡੀ ਬੜੀ।
ਚਲੋ। ਇਹ ਮਾਝੇ ਵਾਲੇ ਭਾਊ ਧੱਕੇ ਧੁੱਕੇ ਨੇ ਵੜ ਜਾਂਦੇ ਗਾਵਾਂ ਮਈਆਂ ਥੱਲੇ, ਹਨਾ?
ਹਾਂਜੀ।
ਚੋਣ ਚੰਗਾ।
ਚੋਣ ਤਾਂ ਕਿਤੇ ਕੁਲਦੀਪ ਸਿੰਘ ਦੀ, ਹਾਂ।
ਇਹ ਦੁੱਧ ਵੀ ਮੱਝਾਂ ਵਰਗਾ ਦੇ ਦੂ।
ਮੱਝਾਂ ਵਰਗਾ ਦੇ ਦੂ, ਦੁੱਧ ਦੇਊ ਵੀ 13-14 ਕਿਲੋ।
ਠੀਕ ਆ।
ਇਹ ਵੀ ਨਹੀਂ ਕਿ 5-6 ਕਿਲੋ ਤੇ ਰਹੂ, ਇਹ 2-2.5 ਲੱਖ ਦੀ ਮਹਿੰ ਨਾਲੋਂ ਚੰਗੀ।
ਠੀਕ ਆ, ਸੰਭਾਲ ਲੈ।
ਆ ਸੰਭਾਲ ਲੈ।
ਤੇ ਰੇਟ ਇਹਦਾ?
ਇਹਦਾ ਕੁਲਦੀਪ ਸਿੰਘ ਰੇਟ ਹੈਗਾ ਏ 40,000 ਰੁਪਈਆ।
ਠੀਕ ਆ।
ਵਿੱਚੋਂ ਮਾਣ ਤਾਨ ਕਰਕੇ ਇੱਕ 35,000 ਦੀ ਆਪਾਂ 1,35,000 ਦੀ ਦੇ ਦੇਣੀ।
ਅੱਛਾ, ਮੁੱਲ 1.40, 1.35 ਦੀ।
1.35 ਦੀ, ਲੱਖ ਹੀ ਵਿੱਚੋਂ ਭੈਣਾਂ ਭਰਾਵਾਂ ਨੂੰ ਛੱਡ ਦੇਣਾ, ਨਿਰੇ 35 ਦੀ ਦੇ।
ਕੱਲੇ 35 ਦੀ।
ਬੱਚਾ ਬੰਨ੍ਹੀਂ ਅੱਗੇ।
ਪਸਮਿਆ ਹੀ ਓਏ।
ਤੇ ਹੋਰ ਵੱਛੀ ਬੜੀ ਚੀਜ਼ ਹੈ।
ਨਹੀਂ, ਸਿਆਣੀ ਆ ਯਾਰ। ਬੰਦਾ ਸਾਂਭ ਲੇ, ਗਾਂ ਚੰਗੀ ਤੇਰੀ।
ਹਾਂ।
ਚੋਣ ਹੀ ਵਾਲੇ ਆ, ਬੜਾ ਚੋਣ ਲੱਗਾ ਹੀ।
ਬੜਾ ਕੁਲਦੀਪ ਸਿੰਘ।
ਸਿਰਾ।
ਹਾਂ, ਬਸ ਕਰ। ਇਹ ਮਿੰਟ 'ਚ ਆਹ ਬਾਲਟੀ ਲਾ ਦਿਆ ਕਰੂਗੀ ਟਿਕਾਣੇ, ਹਨਾ?
ਲਾਊਗੀ ਲਾਊਗੀ। ਹਾਂ,
ਫਿਰ ਐ ਨਹੀਂ ਭਾਵੇਂ ਗੋਡਿਆਂ 'ਚ ਲੈ ਕੇ ਚੋਲਾ।
ਵੇਖ ਲਓ, ਗੋਨ ਹੈਗਾ, ਵੇਖ ਲਓ ਇਹਦੇ।
ਕਿਆ ਬਾਤ ਆ ਯਾਰ।
ਕੋਈ ਜੂੜ ਨਹੀਂ, ਕੋਈ ਕੱਖ ਨਹੀਂ।
ਠੀਕ ਆ, 35,000,
35,000 ਦੀ ਜਿਹੜਾ ਲੈ ਗਿਆ ਸੋ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਰਹਿ ਲੱਖ ਹੀ
ਲੱਖ ਹੀ ਛੋੜ।
ਹਾਂ, ਲੱਖ ਹੀ ਸ਼ਾਇਦ।
ਛੋਟਾ
ਠੀਕ ਆ, ਚੱਲ ਆ ਜਾ, ਬਸ ਕਰ। ਆ ਵੀ ਵਿਖਾ ਦਈਏ।
ਇਹ ਵੀ ਵਿਖਾ।
ਇਹਦਾ ਕੀ ਹਿਸਾਬ ਆ?
ਇਹ ਵੀ ਪਹਿਲਾ ਸੂਆ ਕੁਲਦੀਪ ਸਿੰਘ, ਸੂਈ ਤਾਜੀ।
ਠੀਕ ਆ,
ਸੂਈ ਨੂੰ 12 13 ਦਿਨ 14 ਹੋ ਗਏ ਹੋਣਗੇ ਤੇ ਇਹਦਾ ਬੱਚਾ ਮਰ ਗਿਆ।
ਓਕੇ।
ਹਾਂ,
ਦੁੱਧ?
ਦੁੱਧ 14 ਕਿਲੋ।
ਠੀਕ ਆ। ਚੋਣ ਚਾਨ ਨੂੰ ਓਕੇ।
ਮੈਂ ਨਾ 13 ਕਿਲੋ ਦੀ ਗਰੰਟੀ ਨਾਲ ਜਿਹੜਾ ਮਰਜ਼ੀ ਮੰਗਾ ਲੇ।
ਰੇਟ
ਰੇਟ ਇਹ ਵੀ 40,000 ਦੀ।
ਇਹਦਾ ਵੀ ਲੱਖ ਛੱਡ ਦਈਏ।
ਇਹਦਾ ਵੀ ਲੱਖ ਛੱਡ ਕੇ 40 ਦੀ।
ਹਾਂ, ਐਂ
ਐ ਹੀ ਇਹਨੂੰ।
ਮੈਂ ਨਾ ਜੂੜ ਨਹੀਂ ਕਿਸੇ ਨੂੰ ਪਾਉਣਾ ਤੇ ਇੱਧਰ ਇੱਥੇ ਲੋ ਪਤਾ ਹੀ
ਨਹੀਂ, ਠੀਕ ਆ। ਪਸਮਨ ਵੀ ਨਹੀਂ ਦਿੱਤੀ।
ਆਏ ਦਾ ਡੋਕੇ ਜੇ ਮਾਖੇ ਜੀ।
ਚੋਣ ਬੜਾ ਚੰਗਾ ਹਨਾ।
ਕਿਉਂ ਦਵੇਂ ਗਾਵਾਂ ਸਿਰਾਈ
40 ਚੋਂ।
40 ਚੋਂ ਆਏ ਭੈਣ ਭਰਾ ਦਾ ਫੇਰ ਹੀ ਮਾਣ।
ਠੀਕ ਆ। ਲੈ ਵੀ ਸੱਜਣੋ, ਇਹ ਦੋ ਗਊਆਂ ਭਾਊ ਸੁਖਦੇਵ ਕੋਲੇ ਵਲਟੋਹੇ ਨਗਰ ਦੇ ਵਿੱਚ ਫੂਲੇ ਕੋਲੇ ਵਿਕਰੀ ਵਾਲੀਆਂ। ਤੁਸੀਂ ਵੀਡੀਓ ਐਂਡ ਤੱਕ ਵੇਖ ਲਈ, ਤੁਹਾਡਾ ਧੰਨਵਾਦ। ਦੋਨਾਂ ਗਊਆਂ ਦੀ ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ।